ਇਹ ਠੰਡਾ ਰ ਹੈ ਇਹ ਕੀ ਕਹਿਣਾ ਸਾਨੂੰ ਮੰਨਤ ਕਹਿੰਦਾ ਹੈ ਮਸੀਹ ਸਾਹਿਬ ਨੂੰ ਕੰਮ ਕਰ ਅਭੀ ਕੀ ਹੁਣਾ ਦੀ ਦਿਖਾ ਰਹੇ ਨੇ ਬੰਦੇ ਮੁੰਦੀ ਓਏ ਬੰਦੇ ਨੂੰ ਰੋਲ ਦਾ ਤਰੀਕਾ ਬਤਾ ਕੰਮ ਕਰੋ ਹਰ ਇੱਕ ਮੈਂ ਵੇਚੀ ਤਾਉਂਗਾ ਨਾ ਹਸ ਤਾ ਕਾਨੂੰਨ ਦੇ ਹਿਸਾਬ ਨਾਲ ਚੱਲ ਰਹੇ ਆ ਕੋਈ ਗੱਲ ਫਿਰ ਗਲੂ ਹੋਣੀ ਨਹੀਂ ਜਦੋਂ ਸੁਨਵਾਈ ਕਰੀਏ ਹੈ ਅਨੂ ਇਹ ਵੀ ਕੋਈ ਨਹੀਂ ਗੱਡੀ ਦੇ ਉੱਪਰ ਕਰ ਰਿਹਾ 10 ਕਿਥੇ ਟਕਰੇਗਾ 10 ਕਿਥੇ ਟਕਰੇਗਾ 10 ਕਿਥੇ ਟਕਰੇਗਾ ਤੁਸੀਂ ਨੇ ਦੇਖਿਆ ਕਿ ਕਿਸ ਤਰ੍ਹਾਂ ਇੱਕ ਪੁਲਿਸ ਮੁਲਾਜ਼ਮ ਪੰਚਾਇਤ ਨੂੰ ਆਖ ਰਿਹਾ ਕਿ ਟੱਕਰੋ ਮੇਰੇ ਨਾਲ ਕਿੱਥੇ ਟੱਕਰਨਾ 10 ਕਿਥੇ ਟਕਰੇਗਾ 10 ਕਿਥੇ ਟਕਰੇਗਾ ਜਨਾਬ ਹੋ ਰਹੀਏ ਇੱਥੇ ਨਹੀਂ ਰੁਕੇ ਇਸ ਤੋਂ ਬਾਅਦ ਪੰਚਾਇਤ ਨੂੰ ਕਹਿੰਦੇ ਕਿ ਥਾਣੇ ਦੇ ਵਿੱਚੋਂ ਦਫਾ ਹੋ ਜਾ ਤੁਹਾਨੂੰ ਕਿਹਨੇ ਥਾਣੇ ਦੇ ਵਿੱਚ ਬੁਲਾਇਆ ਨਾ ਫਾਹੋ ਜੀ ਸਾਡੇ ਲੋਕਾਂ ਦਾ ਤੁਸੀਂ ਸਾਨੂੰ ਸਾਰਿਆਂ ਨੂੰ ਕਹਿ ਰਹੇ ਹੋ ਵੀ ਤੁਸੀਂ ਮੰਨ ਤੋਂ ਪਹਿਲੇ ਆ ਕੇ ਤੁਸੀਂ ਬੋਲਦੇ ਕਿਹੜਾ ਗੁੱਸੇ ਪੜੇ ਹੋ ਤੁਸੀਂ ਕੋਈ ਨਹੀਂ ਗੋਲੀ ਹੈ ਤੁਸੀਂ ਆਇਆ ਕਰਦੇ ਹੋ ਅੱਜ ਕੋਈ ਕਿਵੇਂ ਕਰਦੇ ਨੇ ਹੱਥ ਕੀ ਮਾਰੀ ਤੋ ਤਰੀਕਾ ਤੋਂ ਮੈਂ ਧਾਰ ਲੈਣੀ ਦੱਸਾਂ ਮੈਂ ਧਾਰ ਲੈਣੀ ਦੱਸਾਂ ਜਦੋਂ ਮੈਂ ਧਾਰ ਲੈਣੀ ਦੱਸਾਂ ਅਸੀਂ ਨਹੀਂ ਗਏ ਨਾ ਔਰਤਾਂ ਨਹੀਂ ਗਏ ਹਾਂ ਤੁਸੀਂ 40 50 ਬੰਦੇ ਹੰਨਤ ਕਰਾ ਰਹੇ ਹੋ ਅਸੀਂ ਕੁਝ ਨਾ ਕਰਿਆ ਖੜ੍ਹ ਜਾਓ ਖੜ੍ਹ ਜਾਓ ਹਲੇ ਕੀ ਹੋਇਆ ਜਨਾਬ ਹੋਰਾਂ ਨੇ ਇਸ ਤੋਂ ਬਾਅਦ ਪੁਲਿਸ ਦੀ ਵਰਦੀ ਦੀ ਹੋਰ ਗਰਮੀ ਦਿਖਾਈ ਅਤੇ ਕਿਹਾ ਚਲੋ ਜਾਓ ਜਿੱਥੇ ਜਾਣਾ ਉੱਪਰ ਚਲੇ ਜਾਓ ਮੈਨੂੰ ਕੋਈ ਵੀ ਫਿਕਰ ਨਹੀਂ ਜਾਓ ਜਾਓ ਜਿੱਥੇ ਉੱਪਰ ਜਾਣਾ ਉੱਪਰ ਜਾਓ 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 ਜਿੱਥੇ ਉੱਪਰ ਜਾਣਾ ਉੱਪਰ ਜਾਓ ਇੱਕ ਪੰਚੀ ਮਹੱਲੇ ਦਾ ਜਨਾਬ ਹੋਰਾਂ ਨੂੰ ਨਾ ਤਾਂ ਐਸਐਚਓ ਸਾਹਿਬ ਦਾ ਕੋਈ ਡਰ ਹੈ ਅਤੇ ਨਾ ਡੀਐਸਪੀ ਸਾਹਿਬ ਦਾ ਜਦੋਂ ਲੋਕਾਂ ਨੇ ਕਿਹਾ ਕਿ ਅਸੀਂ ਡੀ ਬੀ ਸਾਹਿਬ ਨੂੰ ਮਿਲਦੇ ਆ ਜਾ ਕੇ ਕਿ ਤੁਸੀਂ ਨੇ ਸਾਡੇ ਨਾਲ ਐਦਾਂ ਕਰਿਆ ਤਾਂ ਕਹਿੰਦਾ ਜਾਓ ਜਾਓ ਚਲੇ ਜਾਓ ਡੀਐਸਪੀ ਕੋਲ ਮਿਲੋੜੀਆਸਪੀ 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 ਇਹ ਬਾਹਰ ਦੇ ਅਮਸੀ ਨੇ ਮਨੂਦਾ ਤੁਸੀਂ ਥੋੜੀ ਗੱਲ ਦਾ ਕਰਨ ਦਾ ਤਰੀਕਾ ਦਾ ਵਰਤਣਾ ਕੋਈ ਨਹੀਂ ਤਰੀਕਾ ਹੀ ਹੈ ਸਾਡੇ ਕੋਲ ਤੇਰਾ ਵਰਗੇ ਬਹੁਤਾਂ ਨੇ ਰਿਕਾਰੀ ਕਰ ਲੈ ਰਿਕਾਰੀ ਕਰ ਲੈ ਰਿਕਾਰੀ ਕਰ ਲੈ ਜਾ ਤੁਹਾਨੂੰ ਗੱਲ ਗੱਲ ਕਰਨ ਦਾ ਨਹੀਂ ਤਰੀਕਾ ਆਗਾ ਕੋਈ ਨਹੀਂ ਠੀਕ ਆ ਬੋਲੋ ਜਾਨੇ ਇਜਤ ਕੀ ਆ ਦਾ ਸਰ ਤੁਸੀ ਸਾਨੂੰ ਕਹਿੰਦੇ ਹਰ ਦਫਾ ਹੋ ਜਾ ਥਾਣੇ ਦੇ ਵਿੱਚੋਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਇਹ ਤਾਂ ਉਹਨਾਂ ਦੀ ਜਿਵੇਂ ਰਿਸ਼ਵਤ ਖਾਦੀ ਹੁੰਦੀ ਉਹਨਾਂ ਵੱਲੀ ਬੋਲ ਰਹੇ ਨੇ ਦਰਖਾਸਤ ਅਸੀਂ ਦਿੱਤੀ ਸਾਡੀ ਕੋਈ ਨਹੀਂ ਸੁਣ ਰਿਹਾ ਇਸ ਪੁਲਿਸ ਮੁਲਾਜ਼ਮ ਦਾ ਨਾਮ ਹੈ ਸਤਪ੍ਰਕਾਸ਼ ਜਿਵੇਂ ਕਿ ਤੁਸੀਂ ਨੇਮ ਪਲੇਟ ਦੇਖ ਰਹੇ ਹੋ ਅਤੇ ਸਾਦਰ ਥਾਣਾ ਸੁਨਾਮ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਵਿੱਚ ਡਿਊਟੀ ਕਰ ਰਹੇ ਨੇ ਅਤੇ ਸੁਨਾਮ ਤੋਂ ਹੀ ਅਮਨ ਅਰੋੜਾ ਜੀ ਐਮਐਲਏ ਨੇ ਜੋ ਕਿ ਕੈਬਨਿਟ ਮੰਤਰੀ ਵੀ ਨੇ ਜਿਨ੍ਹਾਂ ਦੀ ਇਮਾਨਦਾਰੀ ਦੀਆਂ ਮਿਸਾਲਾਂ ਦੂਰ ਤੱਕ ਦਿੱਤੀਆਂ ਜਾਂਦੀਆਂ ਨੇ ਬਾਕੀ ਤੁਸੀਂ ਅੱਗੇ ਵੀਡੀਓ ਦੇ ਵਿੱਚ ਪੂਰਾ ਸੱਚ ਆਪ ਹੀ ਦੇਖ ਲਓਗੇ ਉਸ ਤੋਂ ਪਹਿਲਾਂ ਥੋੜਾ ਜਿਹਾ ਮੈਂ ਤੁਹਾਨੂੰ ਮਾਮਲਾ ਦੱਸ ਦਾਂ ਕਿ ਆਖਰ ਪੂਰੀ ਗੱਲਬਾਤ ਕੀ ਹੈ ਕੀ ਰੌਲਾ ਸੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਹੰਤ ਵਧਾਈ ਵਗੈਰਾ ਲੈਣ ਜਾਂਦੇ ਹੁੰਦੇ ਨੇ ਅਤੇ ਇਹਨਾਂ ਦੇ ਇਲਾਕੇ ਬੰਡੇ ਹੁੰਦੇ ਨੇ ਇੱਥੇ ਜਿਹੜੇ ਪੁਰਾਣੇ ਮਹੰਤ ਸੀ ਜਿਵੇਂ ਕਿ ਲੋਕਾਂ ਦੇ ਦੱਸਣ ਮੁਤਾਬਕ ਕਿ ਇਹੀ 50 60 ਸਾਲ ਤੋਂ ਸਾਡੇ ਘਰਾਂ ਦੇ ਵਿੱਚ ਵਧਾਈ ਲੈਣਾ ਆ ਰਹੇ ਨੇ ਅਤੇ ਹੁਣ ਕੁਝ ਦਿਨਾਂ ਤੋਂ ਕੋਈ ਹੋਰ ਮਹੱਤਾਂ ਦਾ ਗਰੁੱਪ ਸਾਡੇ ਏਰੀਏ ਦੇ ਵਿੱਚ ਸਾਡੇ ਤੋਂ ਪਹਿਲਾਂ ਵਧਾਈ ਮੰਗ ਕੇ ਲੈ ਜਾਂਦਾ ਹੈ ਅਤੇ ਇਸੇ ਇਤਰਾਜ਼ ਨੂੰ ਲੈ ਕੇ ਇਹ ਥਾਣੇ ਆਏ ਸੀ ਕਿ ਕਿਤੇ ਸਾਡਾ ਕੋਈ ਲੜਾਈ ਝਗੜਾ ਨਾ ਹੋ ਜੇ ਪੁਲਿਸ ਵਿੱਚ ਵਿਚਾਲੇ ਪੈ ਕੇ ਸਮਝੌਤਾ ਕਰਾ ਦੇ ਪਰ ਇੱਥੇ ਮਾਮਲਾ ਕੁਝ ਹੋਰ ਹੀ ਹੋ ਗਿਆ ਅਤੇ ਜਿਹੜੇ ਪ੍ਰਾਣੇ ਮਹੰਤ ਸੀ ਉਹਨਾਂ ਦੇ ਮੁਤਾਬਕ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਮਹੰਤਾਂ ਦੇ ਨਾਲ ਜਿਹੜੇ ਲੋਕ ਆਏ ਸੀ ਇਹ ਉਹੀ ਸੀ ਜਿਹੜੇ ਇਹਨਾਂ ਮਹੰਤਾਂ ਦੀ ਸਪੋਰਟ ਦੇ ਵਿੱਚ ਆਏ ਕਿਉਂਕਿ ਇਹ ਪ੍ਰਾਣੇ ਮਹੰਤ ਨੇ ਇਹ ਕਹਿੰਦੇ ਸਾਡੇ ਬਜ਼ੁਰਗਾਂ ਤੋਂ ਲੈ ਕੇ ਚੱਲੇ ਆ ਰਹੇ ਨੇ ਅਸੀਂ ਇਹਨਾਂ ਦੇ ਹੱਕ ਵਿੱਚ ਇਸੇ ਕਰਕੇ ਆਏ ਆ ਕਿ ਅਸਲ ਹੱਕਦਾਰ ਵਧਾਈ ਲੈਣ ਦੇ ਇਹ ਨੇ ਫੈਸਲਾ ਖਾੜੇ ਤੇ ਕੰਮ ਨਹੀਂ ਰਾਇਸ ਕਾ ਉਹਦਾ ਸੱਟਾ ਫੇਰ ਫਿਰ ਲੜਾਈ ਝਗੜਾ ਵੈਸੇ ਦੋ ਪਾਣੇ ਆ ਕੇ ਕਰੇਗਾ ਅਸੀਂ ਤੁਹਾਡੇ ਕੋਲ ਇਸ ਕਰਕੇ ਵੀ ਸੱਟਾ ਲਗਣਾ ਨਾ ਹੋਵੇ ਹਾਂ ਕੰਗਰੂ ਆ ਜਾਓ ਸਾਰੀ ਦੋਨੋਂ ਮਿਲਣਾ ਕੋਈ ਬੋਲਣ ਦਾ ਤਰੀਕਾ ਨਹੀਂ ਹੈ ਤੁਹਾਡਾ ਪਬਲਿਕ ਹੈ ਸਾਰੀ ਪਬਲਿਕ ਸਾਨੂੰ ਪੱਕਦੀ ਹੈ ਤੁਹਾਡੀ ਵੱਲ ਨਹੀਂ ਕੋਈ ਖੁੱਲ ਰਹੀ ਹੈ ਕਿ ਇਹ ਬੰਨੇ ਹੋਇਆ ਮੈਂ ਬੋਲਣ ਦਾ ਤਰੀਕਾ ਨਹੀਂ ਹੈ ਤੁਹਾਡਾ ਤੁਸੀਂ ਉਹਨਾਂ ਨੂੰ ਵੀ ਕਹੋ ਜੀ ਸਾਡੇ ਥੱਪੜ ਮਾਰਦੇ ਹੋ ਤੁਸੀਂ ਯਾਰ ਉਹਨਾਂ ਨੂੰ ਦੇਖੋ ਫਟਾਓ ਸਾਡਾ ਇਹ ਕੋ ਬੋਲਣ ਦਾ ਤਰੀਕਾ ਨਹੀਂ ਹੈ ਬਣਾ ਅਜੀ ਤੁਸੀਂ ਤੁਹਾਡੇ ਕੋਲ ਮਸਲਾ ਲੈ ਕੇ ਆਇਆ ਵਾ ਮਸਲਾ ਹੱਲ ਹੋ ਜਾਏਗਾ ਹਾਂ ਹੋ ਨਹੀਂ ਫਿਰ ਤੁਸੀਂ ਕੰਮ ਕਰੋ ਅਭੀ ਕੀ ਉਹ ਆ ਕੇ ਤਹਿਾਨੇ ਨਹੀਂ ਬੰਦ ਨਹੀਂ ਹੁੰਦੀ ਓਏ ਬੜੀਏ ਕੋ ਬੋਲਣ ਦਾ ਤਰੀਕਾ ਬਣਾ ਇਹ ਕੋ ਬੋਲਣ ਦਾ ਤਰੀਕਾ ਨਹੀਂ ਹੈ ਤਰੀਕਾ ਨਹੀਂ ਹੈ ਚਲ ਮੈਂ ਚੁੱਪ ਕਰਾ ਰਿਹਾ ਉਹ ਆ ਕੇ ਥੋੜਾ ਇਹ ਪਬਲਿਕ ਹੈ ਸਾਰੀ ਪਬਲਿਕ ਦੇ ਕੋਈ ਪਬਲਿਕ ਦੋਨਾਂ ਦੇ ਵਿੱਚ ਤਰੀਕਾ ਨਹੀਂ ਬੰਦੇ ਹੋਇਆ ਹਾਂ

ਕੰਗਾ ਮੜਾ ਨਹੀਂ ਆ ਰਾ ਹਾਂ ਕੀ ਬੋਲਿਆ ਕੀ ਬੋਲਿਆ ਸਾਰੇ ਮੜਾ ਦੱਸੋ ਮੜਾ ਦਿਨ ਨਹੀਂ ਆ ਰਾ ਬ੍ਰਾਂਡ ਵਾਲੀ ਗੱਲ ਸੁਣੀ ਪੁਰਾਣੇ ਮਸੀਂ ਇਹਨਾਂ ਨੂੰ ਦੇਖਿਆ ਪਹਿਲੀ ਵਾਰ ਦੇਖਿਆ ਚਲੋ ਫਿਰ ਉੱਤੇ ਬਾਤ ਚੱਲ ਨਹੀਂ ਕਿ ਦਬ ਜੋ ਆਪਾਂ ਦਬੇ ਨਹੀਂ ਆਪੇ ਨਹੀਂ ਕਰ ਰਹੇ ਤੁਸੀਂ ਅਸੀਂ ਪਰ ਦਫਾ ਹੋ ਗਿਆ ਨਹੀਂ ਚਲੋ ਚਲੇ ਦਬੇ ਹੋਣਾ ਜਦੋਂ ਤੁਸੀਂ ਸਾਡੇ ਐਮ ਸੀ ਸਾਹਿਬਾਨ ਨਾਲ ਹੀ ਐ ਕਰ ਰਹੇ ਆਹ ਬੰਦੇ ਨੂੰ ਕੀ ਕਰੋਗੇ ਤੁਸੀਂ ਤੁਸੀਂ ਕਰਾਉਣਾ ਸਮਝਾਉਂਦਾ ਦੋਨੇ ਪਾਰਟੀਆਂ ਨੂੰ ਖਾਣੇ ਆ ਕੇ ਮਾਰ ਰਹੇ ਤੁਸੀਂ ਉਹ ਸਾਢੇ ਲੱਖ ਤੱਕ ਤੁਸੀਂ ਰਹੇ ਦਬੇ ਨਾਲ ਲੋ ਲੈ ਕੇ ਆ ਜੀ ਲੋ ਚਲੋ ਦਸਤ ਮਿਲਦਾ ਰਹੇਗਾ ਜਾਓ ਜਾਓ ਜਿੱਥੇ ਉੱਪਰ ਜਾਣਾ ਉੱਪਰ ਜਾ ਇੱਕ ਐਮਸੀ ਮਹੱਲੇ ਦਾ ਮਾਲਕ ਹੈ ਯਾਰ ਉਹ ਐਮਸੀ ਦਾ ਕੋਈ ਨਹੀਂ ਨਾ بار بار ਐਮਸੀ ਆਉਂਦੀ ਰਹਿੰਦਾ ਫੱਟ ਨਹੀਂ ਲੱਗੀ ਦਾ ਅੰਗਰ ਦਾ ਜਾਓ ਐਸਚੋ ਹੈ ਨਹੀਂ ਅਜੇ ਹੋਰ ਐਸਚੋ ਆ ਜਾਣਗੇ 4 ਵਜੇ ਆ ਜਿਓ अच्छा तू मैं तुसी ए बार दे मशीन है मिलोदा तू सोणी ਗੱਲ ਦਾ ਕਰਨਾ ਤਰੀਕਾ ਦਾ ਵਰਤੋ ਇਹ ਨਹੀਂ ਤਰੀਕਾ ਹੀ ਹੈ ਸਾਡੇ ਕੋਲ ਤੇਰਾ ਵਰਗੇ ਬਹੁਤ ਨਹੀਂ ਹਾਂ ਤੁਹਾਨੂੰ ਗੱਲ ਗੱਲ ਕਰਨ ਦਾ ਨਹੀਂ ਤਰੀਕਾ ਹੈ ਠੀਕ ਆ ਚਲੋ ਫਿਰ ਗਾਣੂ ਕੋਈ ਨਹੀਂ ਸੁਣਦੇ ਚਲੋ ਚਲੀਏ ਚਲੋ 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 ਨਾ ਨਾ ਕੰਮ ਕਰ ਬੈਨਾ ਬੱਲੋ ਮਾਨਤ ਜੀ ਕੰਦਮਾਈ ਦਾ ਕੇਲਾ ਸੁਨਾਮ ਕੀ ਰੋਲਾ ਕੀ ਹਟੇ ਇਹ ਸ਼ਹਿਰ ਦੇ ਬੰਦੇ ਸੀ ਸਾਨੂੰ ਸਾਰ ਜਸਾਰੀ ਜ਼ਿੰਦਗੀ ਹੋ ਗਈ ਪਿੰਡਾਂ ਦੀਆਂ ਵਧਾਈਆਂ ਚੱਕਦੇ ਆ ਕੀ ਮਤਲਬ ਹੈ ਸਾਨੂੰ 50 ਸਾਲ ਹੋ ਗਏ ਇੱਥੇ ਇਹ ਤਾਂ ਕੈਨਰ ਸਾਡਾ ਖੈਰ ਮੰਗਦੇ ਆ ਸਾਡੇ ਪਿੰਡਾਂ ਦੇ ਸਾਡੇ ਪਿੰਡਾਂ ਦੇ ਅੱਜ ਨਹੀਂ ਛੋਟੇ ਛੋਟੇ ਪਿੰਡ ਬੰਡੇ ਹੋਏ ਨੇ ਹਾਂਜੀ ਹਾਂ ਸਾਡੇ ਕੋਲ ਕਾਗਜ਼ ਆ ਸਾਡੇ ਕੋਲ ਸਮੂਹਤ ਆ ਇਹਨਾਂ ਨੂੰ ਕਾ ਸਮੂਹਤ ਦਿਖਾਓ ਤੁਸੀਂ ਕਿੰਨੇ ਸਾਲ ਤੋਂ ਸ਼ਹਿਰ ਚ ਮੰਗ ਰਹੇ ਵਧਾਈਆਂ ਮੈਨੂੰ ਕੋ 50 60 ਸਾਲ ਹੋ ਗਏ ਇਹਨਾਂ ਨੂੰ ਇਹ ਨਾ ਘੱਲ ਆਏ ਨੇ ਸਾਡੇ ਚੇਲੇ ਨਹੀਂ ਸਾਡੇ ਚੇਲੇ ਨਹੀਂ ਬਾਲੇ ਨਹੀਂ ਅੱਛਾ ਸਾਡੇ ਕੋ ਚੇਲੇ ਨਹੀਂ ਜਿਹਦੇ ਚੇਲੇ ਆ ਉੱਥੇ ਜਾਣ ਇਹਨਾਂ ਦੇ ਚੇਲੇ ਜਿਨ੍ਹਾਂ ਦੇ ਚੇਲੇ ਆ ਇਹ ਉੱਥੇ ਜਾਣ ਇਹ ਇਹ ਗੀਰੇ ਚੱਲੇ ਨੇ ਸਾਡੇ ਪਿੰਡਾਂ 'ਚ ਕੀ ਲੈਣਾ ਆਉਂਦੇ ਆ ਜਬਰ ਵਾਸਤੇ ਧੱਕੇ ਨਾਲ ਮੰਗਦੇ ਆ ਗੁੰਡਾ ਗਰਦੀ ਕਰਦੇ ਆ ਵੇਖੋ ਸ਼ਰੀਆਮ ਧੱਕਾ ਕਰ ਰਹੇ ਵੇਖੋ ਸ਼ਰੀਆਮ ਧੱਕਾ ਕਰ ਰਹੇ ਵੇਖੋ ਅਸੀਂ ਕਿੱਥੇ ਕਰ ਰਹੇ ਆ ਇਹ ਧੱਕਾ ਅਸਦਾ ਆਪਦੇ ਅੱਖ ਪਿੱਛੇ ਲੜਾਉਂਗੇ ਜੀ ਆਪਦੇ ਮੇਰੇ ਤੋਂ ਵਿਚਾਰ ਜੋ ਗੁੰਡਾ ਵਾਸਤੇ ਇਹ ਜਿਨ੍ਹਾਂ ਦੇ ਚੇਲੇ ਉੱਥੇ ਜਾਣ ਇਹ ਕਿੱਥੇ ਇਹ ਕਿੱਥੇ ਦੇ ਨੇ ਵੈਸੇ ਇਹ ਸਾਨੂੰ ਕੀ ਪਤਾ ਕਿੱਥੋਂ ਕਿੱਥੋਂ ਆਏ ਨੇ ਆਪ ਕਿਹੜਾ ਮਗਰ ਆ ਕੇ ਆਏ ਆ ਇਹਨਾਂ ਨੇ ਥੋੜੇ ਟਾਈਮ ਪਹਿਲਾਂ ਇੱਥੇ ਜਾਖਲ ਦੇ ਵਿੱਚ ਸਿਰ ਪੜਵਾਏ ਇਹਨਾਂ ਨੇ अच्छा थोड़ा कहना मतलब ये एरिया थोड़ा है यही है एरिया, एरिया साडा जी एरिया साडा इन्होंदा होरी है प्रोप यक्की पुष्टि ਸਾਡੇ ਬੁਜ਼ੁਰਗਾਂ ਤੋਂ ਚੱਲਦਾ ਆ ਰਿਹਾ ਏਰੀਆ ਠੀਕ ਹੈ ਜੀ ਹਾਂ ਜੀ ਸਾਰੇ ਸ਼ਹਿਰ ਨੂੰ ਪਤਾ ਸਾਰੇ ਇਲਾਕਾ ਨਿਵਾਸੀਆਂ ਨੂੰ ਪਤਾ ਸ਼ਹਿਰ ਨਿਵਾਸੀਆਂ ਨੂੰ ਪਤਾ ਵੀ ਕੌਣ ਹੈ ਹੁਣ ਥਾਣੇ 'ਚ ਸੁਣਵਾਈ ਹੋਈ ਛੋਟੀ ਕੋਈ ਨਾ ਕਿ ਨਾ ਕੀ ਕਹਿੰਦੇ ਸਾਡੀ ਚੰਦ ਮੰਤ ਦੇਣੀ ਦੇਣਾ ਅਸੀਂ ਇੱਕ ਵੇਲੇ ਕਾਨੂੰਨ ਦਾ ਦਰਵਾਜ਼ਾ ਖੜਕਾਉਣਾ ਸੀ ਘੜਕਾਤਾ ਬਾਟੀ ਇਹ ਜੇ ਕੋਰਟਾਂ ਵਿੱਚ ਹੋ ਜਾਸਾ ਐਸੀ ਕਰਾਂਗੇ ਪੰਜ ਦਿਨ ਅਨੁਮਾਨ ਤੇਰੇ ਉਰੇ ਥਾਣੇ ਤੇ ਖੜੇ ਹੋ ਫੈਸਲਾ ਹੋਇਆ ਕੋਈ ਨਾ ਜੀ ਨਾ ਬਿਲਕੁਲ ਨਹੀਂ ਕੋਈ ਸੁਣਵਾਈ ਨਹੀਂ ਹੋਈ ਹਾਂ ਬਿਲਕੁਲ ਨਹੀਂ ਹੋਈ ਅੱਜ ਅਰਕੇ ਜਾਵਾਂਗੇ ਠੀਕ ਹੈ ਪਾਣੀ ਮਾਰੇ ਨਾ ਮਰੀ ਉਹਦੇ ਜੀ ਇਹਨਾਂ ਨੇ ਪਾਈ ਸੀ ਆਪ ਤੱਕਾ ਉਹ ਅਜੇ ਸੈਰੀ ਬਣਾਉਣਾ ਪਿਆ ਆਪੀ ਖੜਾ ਸੀ ਨਾ ਬੰਦੀ ਨਾ ਆਉਂਦਾ ਇਹਦਾ ਗਲਤ ਹੋ ਬਹੁਤ ਗਲਤ ਹੋ ਗਿਆ ਨੀ ਕੋਈ ਗਲਤ ਹੋ ਗਿਆ ਜੀ ਕੀ ਕਹਿਣਾ ਐ ਕਹਿਣ ਲੱਗੀ ਜੇ ਹੋਰ ਕੋਈ ਪੱਟਣਾ ਉਹ ਬੱਤਲੋ ਮੇਰਾ ਥੋੜਾ ਜਿਹਾ ਗੱਲ ਬੋਲੋ ਤੇਰੇ ਨਾਲ ਮੈਂ ਵੀ ਬੋਲਦਾ ਹਾਂ ਤੇਰੇ ਨਾਲ ਮੰਨੇ ਤੇ ਬੋਲਦਾ ਸਾਡੇ ਬੰਦੇ ਬੋਲਦੇ ਆ ਤੂੰ ਤੂੰ ਰਹਿਣਾ ਬੰਦੇ ਨਾ ਨਾ ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ ਸਾਰਾ ਟਾਈਮ ਸਾਡੀ ਛੋਟੀ ਛੋਟੀ ਕਰੀ ਵੀ ਸੁਣਵਾਈ ਇਹਨਾਂ ਨੇ ਨਹੀਂ ਜੀ ਕੋਈ ਨਹੀਂ ਸੁਣਵਾਈ ਕੀਤੀ ਦੂਜੇ ਪਾਸੇ ਇਹਨਾਂ ਕਹਿੰਦੀਆਂ ਦੂਜੇ ਪਾਸੇ ਬੋਲਦੇ ਆ ਹਾਂ ਬਿਲਕੁਲ ਬੋਲਦੇ ਆ ਜੀ ਜਿਹੜੇ ਸ਼ੋਤ ਹਨ ਸਾਨੂੰ ਇਹ ਇਹ ਕੀ ਕਹਿੰਦਾ ਸਾਨੂੰ ਮੰਨ ਤਾ ਕਹਿੰਦਾ ਹੈ ਚਾਰ ਟਾਈਮ ਅਸੀ ਸਾਹਿਬ ਨੂੰ ਸਾਨੂੰ ਸਾਨੂੰ ਮੰਨਦੇ ਸਾਡੇ ਬੰਦੇ चाली बंद रहे हैं انو اے وی کوئی نہیں کرونی اوپر ਕਰ ਰਿਹਾ ਕਿਸਕੇ ਤੇ ਡੱਕਰੇਗਾ واہ جی واہ ਉਹ ਤਾਂ ਸਾਡੇ ਬੰਦਿਆਂ پیچھے ਆਣਗੇ ਇਹਨਾਂ ਸੱਚ ਬੰਦਿਆਂ پیچھے ਪਹਿਲੇ ਐਂਟਾ ਬੈਂ ਨਹੀਂ ਹੈਗਾ ਤਦਕੀਆ ਦੱਸ ਬੰਦੀ ਦੀ ਜਿੱਤ ਕਰਦੇ ਹੋ ਤੇ ਕਸਾ ਹਸਲੇ ਕਰਾਉਣੇ ਇਧਰ ਹੋਣਾ ਇਧਰ ਥੋੜਾ ਥੋੜਾ ਇਧਰ ਕਰਦੀ ਹੈ ਭਰਾਵਾ ਯਾ ਗੱਲਾ ਹਾਂ ਕੋਈ ਨਹੀਂ ਕੋਈ ਨਹੀਂ ਬਸ ਹਸਲੇ ਕਰਾਏ ਬਣਾ ਚਾ ਉਹ ਲੜਾਈ ਲੜਾਉਂਗਾ ਉਸ ਤੱਕ ਇਹਨਾਂ ਨਾਲ ਲੜਵਾ ਰਹੇ ਸਾਡੀ ਕੋਈ ਸਨ ਵਾਈ ਨਹੀਂ ਕੀਤੀ ਜੀ ਇਹਨਾਂ ਨੇ ਸਾਨੂੰ ਕੰਮ ਮਤੋ ਦਾ ਫਾਉਜੋ ਥਾਣੇ ਦੇ ਵਿੱਚੋਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਇਹ ਤਾਂ ਉਹਨਾਂ ਦੀ ਜਿਹਨੇ ਰਿਸ਼ਵਤ ਖਾਦੀ ਹੁੰਦੀ ਉਹਨਾਂ ਵਾਲੀ ਬੋਲ ਰਹੇ ਨੇ ਦਰਖਾਸਤ ਅਸੀਂ ਦਿੱਤੀ ਸਾਡੀ ਕੋਈ ਨਹੀਂ ਸੁਣ ਰਿਆ ਹਾਂ ਸਾਡੀ ਕੋਈ ਨਹੀਂ ਸੁਣ ਰਿਆ ਇਹ ਸਾਡੇ ਪ੍ਰੂਫ ਨੇ ਬਜ਼ੁਰਗਾਂ ਦੇ ਪ੍ਰੂਫ ਔਰ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਡੇਰਾ ਇਹ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਡੇਰਾ ਮਾਈ ਪਾਕਮੰਤੀ ਟਾਈਮ ਦਾ ਮਾਈ ਗੁੱਟੀ ਟਾਈਮ ਦਾ ਬਾਬੇ ਮਾਈ ਚੰਦ ਟਾਈਮ ਦਾ